ਵੀ ਜਦੋਂ ਰਾਜਾ ਨਦੀ ਚੋਂ ਰੁੜ ਜਾਂਦਾ ਹੈ, ਅਗ ਅਗਲੀ ਕਹਾਣੀ ਸੁਣੋ, ਠੀਕ ਹੈ? ਇਹੀ ਗੱਲ ਆ ਨਾ, ਹੋਰ ਤਾਂ ਨਹੀਂ ਕੋਈ? ਵੈਰੀ ਗੁੱਡ ਹੈ।
ਹੂੰ ਹੂੰ।
ਚੱਲ ਲੋ ਭਾਈ, ਉਹ ਵਗ ਜਾਂਦਾ ਹੈ, ਰਾਜਾ ਰੁੜ ਜਾਂਦਾ ਹੈ, ਬਾਹਰ ਨਿਕਲ ਜਾਂਦਾ ਉਹ। ਕਿਉਂ ਬਾਹਰ ਤਾਂ ਤੈਨੂੰ ਪਤਾ ਵੀ ਗਊ ਨੇ ਕੱਢ ਹੀ ਦਿੱਤਾ ਉਹਨੇ ਕਾਮਧਾਨ ਨੇ, ਠੀਕ ਹੈ ਕਿ ਨਹੀਂ?
ਹੂੰ ਹੂੰ।
ਉਹ ਬਾਹਰ ਨਿਕਲ ਜਾਂਦਾ ਹੈ, ਕਿਸੇ ਸਾਧੂ ਸਾਧੂ ਦੀ ਕੁਟੀਆ 'ਚ ਵਗ ਜਾਂਦਾ ਹੈ। ਧੂੰਆਂ ਨਿਕਲਦਾ ਦੇਖ ਕੇ ਉਧਰ ਨੂੰ ਹੋ ਜਾਂਦਾ ਹੈ ਸਿੱਧਾ।
ਹੂੰ।
ਤੇ ਉਧਰ ਜਾ ਵੜਦਾ ਉਹ।
ਹੂੰ।
ਜਦੋਂ ਭਾਈ ਉਧਰ ਜਾ ਵੜਦਾ, ਦੋ ਦਿਨ ਉੱਥੇ ਰਹਿੰਦਾ ਸੰਤਾਂ ਕੋਲੇ।
ਅੱਛਾ।
ਉਹ ਸੰਤ ਉਹਨੂੰ ਬਚਨ ਕਰ ਦਿੰਦੇ ਆ ਵੀ ਤੂੰ ਪ੍ਰਤਾਪਗੜ੍ਹ ਦਾ ਰਾਜਾ ਬਣੇਗਾ।
ਅੱਛਾ।
ਸੰਤ ਕਹਿੰਦੇ।
ਹੂੰ।
ਉਹ ਕਹਿੰਦਾ ਜਦੋਂ ਮੇਰਾ ਰਾਜ ਹੀ ਖੁੱਸ ਗਿਆ, ਮੈਂ ਕਿੱਥੋਂ ਪ੍ਰਤਾਪਗੜ੍ਹ ਦਾ ਰਾਜਾ ਬਣੂ?
ਹੂੰ।
ਉਹਨੂੰ ਯਕੀਨ ਨਹੀਂ ਆਇਆ ਰਾਜੇ ਨੂੰ ਇਸ ਗੱਲ ਦਾ। ਇੱਥੇ ਬੋ- ਬੋ- ਉਹ ਸੰਤਾਂ ਕੋਲੇ ਜਦੋਂ ਵਗ ਜਾਂਦਾ ਹੈ, ਉਹ ਸੰਤਾਂ ਕੋਲੇ ਦੋ ਚਾਰ ਦੋ ਚਾਰ ਦਿਨ ਰਹਿੰਦਾ ਹੈ।
ਅੱਛਾ।
ਤੇ ਸੰਤ ਉਹਨੂੰ ਕਹਿੰਦੇ ਤੂੰ ਪ੍ਰਤਾਪਗੜ੍ਹ ਦਾ ਰਾਜਾ ਬਣੇਗਾ। ਉਹ ਕਹਿੰਦਾ ਜੀ ਮੈਨੂੰ ਮੇਰਾ ਆਪਦਾ ਹੀ ਰਾਜ ਖੁੱਸ ਗਿਆ, ਮੈਂ ਕਿੱਥੋਂ ਪ੍ਰਤਾਪਗੜ੍ਹ ਦਾ ਰਾਜਾ ਬਣੂ?
ਅੱਛਾ। ਠੀਕ ਹੈ।
ਉਹ ਕਹਿੰਦਾ ਨਹੀਂ, ਤੂੰ ਪ੍ਰਤਾਪਗੜ੍ਹ ਦਾ ਰਾਜਾ ਬਣੇਗਾ।
ਹੂੰ।
ਭਾਈ ਉਹ ਉਹ ਸ਼ਹਿਰ 'ਚ ਵਗ ਜਾਂਦਾ ਹੈ, ਪ੍ਰਤਾਪਗੜ੍ਹ 'ਚ।
ਅੱਛਾ।
ਪ੍ਰਤਾਪਗੜ੍ਹ ਸ਼ਹਿਰ 'ਚ ਵਗ ਜਾਂਦਾ। ਹੁਣ ਜਿਹੜਾ ਤੜਕੇ ਵੇਲੇ ਆਖਿਆ ਵੇ ਸੀਗਾ ਵੀ ਬਾਹਰ ਖੜਾਊਗਾ, ਉਹ ਰਾਜਾ ਬਣੂਗਾ।
ਹੂੰ। ਠੀਕ ਹੈ।
ਠੀਕ ਹੈ ਕਿ ਨਹੀਂ?
ਠੀਕ ਹੈ।
ਭਾਈ ਹੋਰ ਵੀ ਬੈਠੇ ਬਥੇਰੇ ਵੀ ਉਹਦੇ ਜਿਹੜੀ ਰਾਣੀ ਸੀ ਉਹਦੇ ਘਰਾਂ ਵਾਲਾ ਗੁਜ਼ਰ ਗਿਆ ਸੀ, ਪੁੱਤ ਧੀ ਹੋਰ ਉਹਦੇ ਹੈ ਨਹੀਂ ਸੀ, ਉਹਨੇ ਤਾਂ ਪੁੱਤ ਹੋਰ ਬਣਾਉਣੇ ਸੀ ਆਪਦਾ।
ਠੀਕ ਹੈ।
ਸਮਝ ਗਿਆ?
ਹੂੰ।
ਉਹ ਭਾਈ ਰਾਜਾ ਵੀ ਬਹਿ ਗਿਆ ਉੱਥੇ ਜਾ ਕੇ ਵਿੱਚ ਲੋਕਾਂ ਦੇ, ਉਹ ਬਹਿ ਗਿਆ, ਟੋਟਾ ਉਡਾਤਾ ਉਹਨੇ ਰਾਣੀ ਨੇ।
ਹੂੰ। ਅੱਛਾ।
ਸਮਝਿਆ? ਉਹ ਟੋਟਾ ਉਡਾਤਾ, ਟੋਟਾ ਉੱਡਿਆ ਫਿਰਦਾ ਉੱਡਿਆ ਫਿਰਦਾ, ਚਾਰ ਚੁਫੇਰੇ ਗੇੜੇ ਦੇਈ ਜਾਂਦਾ।
ਹੂੰ।
ਉਹ ਉਹਦੇ ਰਾਜੇ ਦੇ ਸਿਰ 'ਤੇ ਬਹਿ ਗਿਆ।
ਅੱਛਾ।
ਜਾ ਕੇ।
ਅੱਛਾ।
ਰਾਜੇ ਦੇ ਜਦੋਂ ਸਿਰ 'ਤੇ ਬਹਿ ਗਿਆ, ਭਾਈ ਰਾਣੀ ਨੇ ਆਪਦਾ ਪੁੱਤ ਬਣਾ ਲਿਆ, ਰਾਜਾ ਬਣ ਗਿਆ।
ਠੀਕ ਹੈ।
ਬਣ ਗਿਆ ਨਾ?
ਹੂੰ।
ਤੇ ਜਦੋਂ ਰਾਜਾ ਬਣ ਗਿਆ, ਉਹ ਤਾਂ ਉੱਥੇ ਹੁਣ ਰਾਜ ਕਰੀ ਜਾਂਦਾ ਹੈ। ਤੇ ਹੁਣ ਚੱਲਦੀ ਆ ਉਧਰੋਂ ਕਹਾਣੀ ਬੱਚਿਆਂ ਵਾਲੀ।
ਅੱਛਾ। ਹਾਂ।
ਹੂੰ।
ਬੱਚਿਆਂ ਵਾਲੀ।
ਉਹ ਭਾਈ ਜਦੋਂ ਬੱਚੇ ਬੰਨ੍ਹ ਦਿੰਦਾ ਇੱਕ ਉਸ ਪਾਸੇ ਇੱਕ ਉਸ ਪਾਸੇ, ਉੱਥੇ ਧੋਬਣ ਤੇ ਧੋਬੀ ਵਗ ਜਾਂਦੇ ਆ।
ਹੂੰ। ਅੱਛਾ।
ਕੱਪੜੇ ਧੋਣ।
ਠੀਕ ਹੈ।
ਉਹਨੇ ਆਖਿਆ ਵੀ ਧੋਬਣ ਨੇ ਆਖਿਆ ਵੀ ਆਪਾਂ ਕੱਪੜੇ ਤਾਂ ਰੋਜ਼ ਹੀ ਧੋਣੇ ਆ, ਆਹੇ ਜਿਹੇ ਬੱਚੇ ਕਿੱਥੋਂ ਮਿਲਣਗੇ ਆਪਾਂ ਨੂੰ?
ਹੂੰ। ਠੀਕ ਹੈ।
ਹੈਂ?
ਹੂੰ।
ਉਹ ਭਾਈ ਖੋਲ੍ਹ ਲਿਆਉਂਦੇ ਆਪਦੇ ਘਰੇ।
ਅੱਛਾ।
ਉਹ ਖੋਲ੍ਹ ਲਿਆਉਂਦੇ ਆ, ਪਾਲਦੇ ਪਲੋਸਦੇ ਆ।
ਠੀਕ ਹੈ।
ਉਧਰੋਂ ਰਾਣੀ ਦੀ ਸੁਣ ਲਾ ਕਹਾਣੀ।
ਹੂੰ।
ਰਾ- ਰਾਣੀ ਨੂੰ ਜਦੋਂ ਉਹ ਸੌਦਾਗਰ ਜਦੋਂ ਸਮਝ ਲਾ ਪੁੱਠਾ ਝਾਕਦਾ ਹੈ, ਉੱਥੇ ਫਿਰ ਭਗਵਾਨ ਨੂੰ ਯਾਦ ਕਰਦੀ ਆ ਵੀ ਜੇ ਮੇਰੇ ਕੋਲੇ ਹੁਣ ਜ਼ਹਿਰ ਹੁੰਦੀ ਤਾਂ ਮੈਂ ਖਾ ਕੇ ਮਰ ਜਾਂਦੀ, ਹੁਣ ਮੇਰੇ ਕੋਲੇ ਕੁਛ ਨਹੀਂ, ਤੂੰ ਹੀ ਹੈ।
ਹੂੰ। ਠੀਕ।
ਫਿਰ ਜ- ਜਹਾਜ਼ ਕਹਿੰਦੇ ਜਿਹੜਾ ਐ ਮੱਛੀ ਨੂੰ ਸਿੱਧਾ ਜਾਂਦਾ ਸੀ ਤਰਦਾ, ਐ ਡਿੱਕ ਡੋਲੇ ਖਾ ਗਿਆ।
ਹੂੰ। ਅੱਛਾ।
ਕਿਤੇ ਐ ਹੋ ਜੇ, ਕਿਤੇ ਐ ਹੋ ਜੇ, ਸੌਦਾਗਰ ਨੂੰ ਬਣ ਗਈ ਭਾਰੀ।
ਠੀਕ।
ਉਹਨੇ ਉੱਥੇ ਫਿਰ ਭੈਣ ਮੰਨਿਆ ਉਹਨੂੰ, ਧਰਮ ਭੈਣ ਮੰਨਿਆ ਉਹਦੀ।
ਅੱਛਾ, ਸੁਦਾਗਰ ਨੇ।
ਹਾਂ, ਵੀ ਮੇਰੀ ਧਰਮ ਭੈਣ ਹੈ।
ਠੀਕ ਹੈ।
ਤੇ ਉਧਰੋਂ ਭਾਈ ਉਹ ਬੱਚੇ ਪੜ੍ਹਨ ਲਾਤੇ ਉਹਨਾਂ ਨੇ, ਧੋਬਣ ਤੇ ਧੋਬੀ ਨੇ।
ਹੂੰ।
ਠੀਕ ਆ ਨਾ?
ਹੂੰ।
ਧੋਬਣ ਤੇ ਧੋਬੀ ਨੇ ਪੜ੍ਹਨ ਲਾਤੇ, ਹੋ ਗਏ ਗੱਭਰੂ ਹੋ ਗਏ।
ਠੀਕ ਹੈ।
ਉਹ ਕਹਿੰਦੇ ਧੋਬੀ ਨੂੰ ਕਹਿੰਦੇ, ਪਿਤਾ ਜੀ, ਹੁਣ ਅਸੀਂ ਤੁਹਾਡੀ ਸੇਵਾ ਕਰਾਂਗੇ, ਸਾਨੂੰ ਨੌਕਰੀ ਤੇ ਰਖਾਇਆ।
ਅੱਛਾ।
ਉਹ ਰਾਜੇ ਰਾਜੇ ਦੇ ਲੈ ਜਾਂਦਾ ਉਹ ਉਸੇ ਦੀ। ਉਹਨਾਂ ਉਹਨਾਂ ਦਾ ਪਤਾ ਨਹੀਂ ਨਾ, ਨਾ ਰਾਜੇ ਨੂੰ ਪਤਾ ਹੈ।
ਉਸੇ ਦੀ ਲੈ ਹੂੰ।
ਤੇ ਜਿੱਥੋਂ ਭਾਈ ਉੱਥੇ ਲੈ ਜਾਂਦਾ ਹੈ ਤੇ ਉਹ ਦੋਨੇ ਰਹਿ ਪੈਂਦੇ। ਉਹ ਰਾਜਾ ਕਹਿੰਦਾ ਵੀ ਮੈਂ ਇਹਨਾਂ ਤੋਂ ਕੋਈ ਕੰਮ ਨਹੀਂ ਲੈਂਦਾ, ਬਸ ਮੇਰੇ ਤਾਂ ਮੈਨੂੰ ਦਿਸਦੇ ਰਹਿਣ ਬਸ।
ਠੀਕ ਠੀਕ ਹੈ।
ਇੰਨੇ ਸੋਹਣੇ ਬੱਚੇ ਸੀ ਉਹ ਦੋਨੇ। ਤੇ ਭਾਈ ਇੰਨੇ ਨੂੰ ਸੁਦਾਗਰ ਦਾ ਜਹਾਜ਼ ਆ ਜਾਂਦਾ, ਗੇੜੇ ਖਾਂਦਾ।
ਹੂੰ।
ਉਹਨੂੰ ਉੱਥੇ ਉਹਨਾਂ ਨੂੰ ਕਹਿੰਦਾ ਕਹਿੰਦਾ ਸੁਦਾਗਰ ਵੀ ਬੰਦਾ ਇਹੋ ਜਿਹਾ ਚਾਹੀਦਾ ਇਮਾਨਦਾਰੀ ਵਾਲਾ, ਮੇਰੇ ਜਹਾਜ਼ ਦੀ ਰਾਖੀ ਰੱਖਣ ਵਾਲਾ।
ਹੂੰ।
ਠੀਕ ਹੈ।
ਹੂੰ।
ਉਹ ਰਾਜਾ ਕਹਿੰਦਾ ਵੀ ਮੇਰੇ ਕੋਲੇ ਦੋ ਬੰਦੇ ਅੱਜ ਆਏ, ਉਹਨਾਂ ਨੂੰ ਮੈਂ ਕਹਿ ਦੂੰ ਵੀ ਘਰੇ ਨਾ ਜਾਇਓ। ਰਾਜੇ ਨੂੰ ਕਿਹੜਾ ਪਤਾ ਸੀ ਮੇਰੇ ਮੁੰਡੇ ਆ ਇਹ, ਉਹਦੇ ਭਾਅ ਧੋਬਣ ਧੋਬੀ ਦੇ ਮੁੰਡੇ ਹੀ ਹੈ।
ਹੂੰ। ਹਾਂ ਹਾਂ।
ਠੀਕ ਹੈ ਕਿ ਨਹੀਂ?
ਹੂੰ।
ਉਹ ਕਹਿੰਦਾ, ਪੁੱਤ, ਅੱਜ ਘਰੇ ਨਾ ਜਾਇਓ, ਤੁਸੀਂ ਇੱਥੇ ਰਹੋ।
ਹੂੰ।
ਕਹਿੰਦੇ ਜੀ ਕੋਈ ਨਹੀਂ, ਅਸੀਂ ਇੱਥੇ ਰਹਾਂਗੇ। ਹੁਣ ਉਹਨਾਂ ਨੇ ਭਾਈ ਜਿਹੜੀ ਪਿਛਲੀ ਸਟੋਰੀ ਸੀ, ਉਹ ਕਹਿੰਦਾ ਜਿਹੜਾ ਮਿਹਰੂ ਸੀਗਾ ਸਰਬਨ ਨੂੰ ਕਹਿੰਦਾ, ਵੱਡੇ ਨੂੰ ਕਹਿੰਦਾ, ਕੋਈ ਬਾਤ ਸੁਣਾ।
ਠੀਕ ਹੈ। ਹੂੰ।
ਕਹਿੰਦਾ, ਕਿਹੜੀ ਸੁਣਾਵਾਂ? ਕਹਿੰਦਾ, ਹੱਡ ਬੀਤੀ ਸੁਣਾ।
ਹੂੰ।
ਹੱਡ ਬੀਤੀ ਫਿਰ ਉਹ ਭਾਈ ਉੱਥੋਂ ਤੋਰ ਲਈ, ਪਿੱਛੇ ਤੋਂ ਤੋਰੀ ਵੀ ਆ ਸਾਰੀ।
ਹੂੰ। ਹੂੰ।
ਸਾਰੀ ਸੁਣਾਵਾਂ ਪਿੱਛੇ ਤੋਂ, ਜਿਹੜੀ ਪਿੱਛੇ ਚੱਲ ਕੇ ਗਈ ਆ ਉੱਥੋਂ ਤੋਰੀ ਸੀ, ਦੁਬਾਰੇ ਤੋਰੀ ਸੀ ਉਹਨਾਂ ਨੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂ ਹੈਂ,
ਚੱਲਾਂਗੇ ਕੋਈ ਨਾ। ਚੱਲਾਂਗੇ, ਹਾਂ, ਵਿੱਚੋਂ ਚੱਲਾਂਗੇ, ਹਾਂ।
ਹਾਂ ਭਾਈ ਉਹ ਜਦੋਂ ਕਹਿੰਦਾ ਉਹ ਮੈਂ ਤੈਨੂੰ ਦੱਸਦਾ, ਆਪਾਂ ਰਾਜ ਕਰਦੇ ਸੀ, ਕਹਿੰਦਾ ਅੰਬਪੁਰੀ ਦੇ ਰਾਜੇ ਸੀਗੇ।
ਹੂੰ। ਹੂੰ।
ਉਹ ਜਿਹੜਾ ਦੱਸਦਾ ਸਰਬਨ ਨੂੰ, ਕਹਿੰਦਾ ਪਤਾ ਨਹੀਂ ਕੀ ਭਾਵੀ ਬਣੀ, ਕਹਿੰਦਾ ਪਿਤਾ ਨਾਲ ਆਪਾਂ ਨੂੰ, ਕਹਿੰਦਾ ਆਹ ਹਾਲ ਹੋ ਗਿਆ।
ਹੂੰ।
ਠੀਕ ਹੈ।
ਹੂੰ।
ਕਹਿੰਦਾ ਮਾਤਾ ਜਦੋਂ ਆਪਾਂ ਤੁਰੇ ਜਾਂਦੇ ਸੀ ਗਰਮੀ ਨਾਲ, ਕਹਿੰਦਾ ਗਸ ਖਾ ਕੇ ਡਿੱਗ ਪਈ।
ਹੂੰ।
ਕਿ ਉਹਦਾ ਤਕੜਾ, ਉਹ ਛੋਟਾ ਸੀ। ਕਹਿੰਦਾ ਗਸ ਖਾ ਕੇ ਡਿੱਗ ਪਈ, ਜਦੋਂ ਮਾੜਾ ਜਿਹਾ ਉਹਨੂੰ ਲੋਟ ਹੋਈ, ਕਹਿੰਦਾ ਉਦੋਂ ਤੁਰ ਪਏ ਆਪਾਂ।
ਹੂੰ। ਹੂੰ।
ਉਦੋਂ ਕਹਿੰਦਾ ਭਰਾਵਾ ਮਹਿਰੀ ਦੇ ਰਹਿ ਪਏ ਆਪਾਂ ਆ ਕੇ।
ਹੂੰ।
ਉਹ ਕਹਿੰਦਾ ਮਹਿਰੀ ਦੇ ਰਹਿ ਪਏ, ਉੱਥੇ ਪਿਓ ਤਾਂ ਕਹਿੰਦਾ ਆਪਣਾ ਲਿਆਉਂਦਾ ਹੁੰਦਾ ਸੀ ਬਾਲਣ, ਮਾਂ ਆਪਣੀ ਕਹਿੰਦਾ ਪਾਣੀ ਭਰਦੀ ਹੁੰਦੀ ਸੀ।
ਹੂੰ।
ਆਪਾਂ ਦੋਨੇ ਭਾਈ ਭੱਠੀ 'ਤੇ ਕਹਿੰਦਾ ਝੋਕਾ ਲਾਉਂਦੇ ਹੁੰਦੇ ਸੀ।
ਹੂੰ।
ਕਹਿੰਦਾ ਇੱਕ ਦਿਨ ਪਤਾ ਨਹੀਂ ਕੀ ਗੱਲ ਹੋਈ, ਕਹਿੰਦਾ ਪਿਓ ਤਾਂ ਆਏ ਨਾ ਉੱਥੋਂ ਮੁੜ ਕੇ।
ਹੂੰ।
ਮੈਰੀ ਕਹਿੰਦਾ ਬੇਈਮਾਨ ਹੋ ਗਈ।
ਹੂੰ।
ਕਹਿੰਦਾ ਉਹਨੇ ਜਹਾਜ਼ 'ਤੇ ਆਪਣੀ ਮਾਂ ਚੜ੍ਹਾਤੀ।
ਹੂੰ।
ਹੂੰ ਪਿਓ ਨੂੰ ਕਹਿੰਦਾ ਜਦੋਂ ਆਇਆ ਉਹਨੂੰ ਪੁੱਠੇ ਹੀ ਬੋਲੀ ਉਹ।
ਹੂੰ।
ਮੈਰੀ ਚਾਰੇ ਪੈਰ ਚੱਕ ਕੇ ਪੈ ਗਈ, ਮੈਨੂੰ ਕੀ ਪਤਾ ਉਜੜੀ ਉਖੜੀ ਕਿੱਥੇ ਗਈ ਹੋਈ, ਜੇ ਇਹੀ ਜਿਹੀ ਹੁੰਦੀ ਇੱਥੇ ਕਾਹਨੂੰ ਆਉਂਦੀ, ਫਲਾਨੀ ਆਉਂਦੀ, ਤੈਨੂੰ ਪਤਾ ਹੀ ਹੈ।
ਅੱਛ ਅੱਛਾ।
ਉਹ ਉਹ ਕਹਿੰਦਾ ਵੀ ਉਹਨੇ ਫਿਰ ਪਿਓ ਨੂੰ ਕਹਿੰਦੇ ਵੀ ਆਪਦੇ ਬੱਚਿਆਂ ਨੂੰ ਲੈ ਕੇ ਤੁਰ ਜਾ, ਆਪਾਂ ਨੂੰ ਚੱਕ ਕੇ ਕਹਿੰਦਾ ਲਿਆਇਆ।
ਅੱਛਾ।
ਕਹਿੰਦਾ ਉਹ ਦਰਿਆ ਚੜ੍ਹਦਾ ਸੀ ਬਾਹਲਾ, ਉਹਨੇ ਤਾਂ ਮੈਨੂੰ ਤਾਂ ਇੱਕ ਪਾਸੇ ਬੰਨ੍ਹਤਾ, ਤੈਨੂੰ ਇੱਕ ਪਾਸੇ ਬੰਨ੍ਹਤਾ।
ਹੂੰ। ਅੱਛਾ।
ਠੀਕ ਹੈ।
ਹੂੰ।
ਅਤੇ ਕਹਿੰਦਾ ਪਿਓ ਕਹਿੰਦਾ ਦਰਿਆ 'ਚ ਪਤਾ ਨਹੀਂ ਕਿੱਧਰ ਗਿਆ ਹੋਊ, ਕਿੱਧਰ ਨਾ ਗਿਆ ਹੋਊਗਾ, ਰੁ- ਰੁੜ ਗਿਆ ਹੋਊ।
ਅੱਛਾ। ਹੂੰ।
ਤੇ ਕਹਿੰਦਾ ਮਾਂ ਦਾ ਨਹੀਂ ਪਤਾ ਲੱਗਿਆ ਕਿੱਥੇ ਗਈ ਹੈ।
ਅੱਛਾ।
ਉਹਨੇ ਰੌਲਾ ਪਾਤਾ।
ਹਾਂ।
ਕਹਿੰਦੀ ਚੋਰ ਚੋਰ ਚੋਰ।
ਅੱਛਾ।
ਆਇਆ ਉਹ ਆਇਆ ਰਾਜੇ ਦਾ ਰਾਜਾ ਭੱਜ ਕੇ, ਉਹ ਬਾਣੀਆਂ ਦਾ ਟਲ ਗਿਆ ਵੀ ਆਪਾਂ ਕੀ ਲੈਣਾ, ਆਪਾਂ ਨੇ ਕੋਈ ਸਰਕੁੱਟ ਦੂ, ਬਾਣੀਏ ਇਹੋ ਜਿਹੇ ਹੁੰਦੇ ਆ ਨਾ ਵੀ ਆਪਾਂ ਕੀ ਲੈਣਾ।
ਹੂੰ ਹੂੰ ਹੂੰ।
ਉਹ ਰਾਜੇ ਬੰਦੇ ਆਏ ਰਾਜੇ ਦੇ, ਕਹਿੰਦੇ ਵੀ ਚੋਰ। ਕਹਿੰਦਾ ਜੀ ਪਤਾ ਨਹੀਂ ਚੋਰ। ਕਹਿੰਦਾ ਐਂ ਦੱਸ ਵੀ ਤੇਰਾ ਕੁਛ ਚੱਕਿਆ ਬਾਣੀਏ ਨੂੰ ਕਹਿੰਦੇ।
ਹੂੰ।
ਕਹਿੰਦਾ ਮੇਰਾ ਕੁਛ ਨਹੀਂ ਚੱਕਿਆ ਗਿਆ।
ਹੂੰ।
ਫਿਰ ਫੇਰ ਉਹਨੇ ਤਾਂ ਪਾਇਆ ਸੀ ਜਾਣ ਕੇ ਰੌਲਾ ਰਾਣੀ ਨੇ ਤਾਂ, ਕਿਉਂ ਪੁੱਤ ਸੀ ਉਹਦੇ, ਸਮਝ ਗਿਆ ਕਿ ਨਹੀਂ?
ਹੂੰ।
ਜਦੋਂ ਉਹਨੇ ਸਾਰੀ ਗੱਲ ਦੇਖ ਲਾ ਪਿੱਛੇ ਤੋਂ ਸੁਣਾਈ ਸੀ ਐਂ ਕਰਕੇ।
ਹੂੰ। ਹੂੰ।
ਉਹ ਕਹਿੰਦਾ ਵੀ ਕਹਿੰਦਾ ਵੀ ਇਹਨੂੰ ਪੁੱਛ ਲਓ ਰਾਣੀ ਨੂੰ। ਉਹ ਕਹਿੰਦੀ ਫਿਰ ਮੈਂ ਤਾਂ ਨਹੀਂ ਦੱਸਦੀ, ਰਾਜੇ ਰਾਜੇ ਤੋਂ ਕਨਾਤਾਂ ਤਨਾਈਆਂ ਜਾਣ, ਮੈਂ ਰਾਜੇ ਦੇ ਮਗਰਲੇ ਪਾਸੇ ਖੜ੍ਹ ਕੇ ਦੱਸੂਗੀ।
ਹੂੰ। ਅੱਛਾ।
ਕਹਿੰਦੀ ਫਿਰ ਭਾਈ ਉੱਥੇ ਇਹ ਰਾਣੀ ਦੱਸਣ ਲੱਗ ਜਾਂਦੀ ਹੈ, ਜਾਂ ਵੜੈਂਦੀ ਆ ਉੱਥੇ।
ਠੀਕ ਹੈ।
ਕਹਿੰਦੀ ਕੱਲ ਕੱਲੇ ਦਾ ਨਹੀਂ ਮੇਰਾ ਲੁੱਟਿਆ ਗਿਆ, ਤੇਰਾ ਵੀ ਨਾਲ ਹੀ ਲੁੱਟਿਆ ਗਿਆ।
ਅੱਛਾ, ਉਹ ਰਾਜੇ ਨੂੰ ਕਹਿੰਦੀ।
ਆਹ ਰਾਣੀ ਕਹਿੰਦੀ।
ਹਾਂ।
ਕਹਿੰਦੇ ਉਹ ਕਿਵੇਂ? ਕਹਿ ਕਹਿੰਦੀ ਇਹਨਾਂ ਨੇ ਵਾਰਤਾ ਸੁਣਾਈ ਆ ਉਹ ਪੁਰਾਣੀ ਵੀ ਆਪਾਂ ਆਹ ਗੱਲ ਆਏ ਸੀਗੀ।
ਹੂੰ। ਅੱਛਾ।
ਕਹਿੰਦੀ ਪੁੱਤ ਤੇਰੇ ਵੀ ਹੈ, ਇਹ ਮੇਰੇ ਵੀ ਹੈ, ਇੱਥੇ ਨਿਬੜੀਆ ਕੰਮ ਪੁੱਤ ਜਾ, ਸਮਝਿਆ ਕਿ ਨਹੀਂ?
ਠੀਕ ਹੈ। ਠੀਕ।